ਅੱਜ ਦੀ ਘੜੀ ਦੇ ਅੰਦਰ ਬਹੁਤ ਹੀ ਵਡਭਾਗੀਆਂ ਹਨ, ਜਿਨ੍ਹਾਂ ਨੂੰ ਕੋਈ ਸ਼ਹੀਦਾਂ ਸਿੰਘਾਂ ਦੇ ਪਵਿੱਤਰ ਸਥਾਨਾਂ ਤੇ ਆ ਕਰਕੇ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੋ ਕੇ ਗੁਰੂ ਦੇ ਦਰਬਾਰ ਵਿੱਚ ਜੁੜ ਬੈਠਣ ਦਾ ਇਹ ਜੋ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਸੋ ਸਤਸੰਗੀਓ, ਬਹੁਤ ਹੀ ਸਤਿਕਾਰਯੋਗ ਮਾਤਾ ਗੁਰਬਖਸ਼ ਕੌਰ ਜੀ ਤੇ ਸਤਿਗੁਰ ਨੇ ਵੱਡੀਆਂ ਰਹਿਮਤਾਂ ਕੀਤੀਆਂ, ਬਖਸ਼ਿਸ਼ਾਂ ਕੀਤੀਆਂ ਤੇ ਪੋਤਰੇ ਦੀ ਦਾਤ ਉਹਨਾਂ ਦੀ ਝੋਲੀ ਦੇ ਵਿੱਚ ਪਾਈ ਹੈ। ਤੇ ਜਿੱਥੇ ਆਪ ਜੀ ਨੇ ਪਤਾ ਹੀ ਹੈ ਕਿ ਪਰਿਵਾਰ ਦੇ ਸੱਦੇ ਪੱਤਰ ਨੂੰ ਆਪ ਜੀ ਨੇ ਪ੍ਰਵਾਨ ਕਰਕੇ ਸ਼ਹੀਦਾਂ ਸਿੰਘਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਸਤਿਗੁਰਾਂ ਨੂੰ ਨਤਮਸਤਕ ਹੋ ਕੇ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ, ਧੁਰ ਕੇ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ ਜੀ ਦੇ ਮਹਾਵਾਕ ਅਨੁਸਾਰ ਭਈ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੋ ਮੈਂ ਸਾਕਾ, ਧਰਮ ਹਿਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰੜ ਨਾ ਦੀਆ। ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੀ ਮੁਖ ਤੇ ਉਚਾਰਨ ਹੋਈ ਬਾਣੀ ਧੁਰ ਦੇ ਸ਼ਲੋਕ ਆਪ ਜੀ ਨੇ ਸਰਵਣ ਕੀਤੇ। ਉਪਰੰਤ ਪ੍ਰੇਮ ਪਟੋਲਾ ਆਰਤੀ ਆਰਤੀ ਦੇ ਗਾਇਨ ਹੋਏ ਹਨ ਤੇ ਅਰਦਾਸ ਬੇਨਤੀ ਹੋਈ, ਹੁਕਮਨਾਮੇ ਹੋਏ। ਸੋ ਸਤ ਸੰਗੀਓ, ਇਹ ਬਾਣੀ ਉਹ ਹੈ, ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ, ਨਾਨਕ ਦਾਸ ਤੇਰੀ ਸਰਣਾਈ, ਸਦਾ ਸਦਾ ਬਲਿਹਾਰੇ। ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਸਤਿਗੁਰੂ ਦੇ ਇਕੱਤੀ ਰਾਗ ਹਨ, ਪੰਦਰਾਂ ਭੱਟ ਤੇ ਛੇ ਗੁਰੂ ਸਾਹਿਬਾਨ, ਚਾਰ ਗੁਰਸਿੱਖ ਔਰ ਸਤਸੰਗੀਓ ਇੱਕ ਸੌ ਸੱਤਰ ਭਾਸ਼ਾਵਾਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਉਹ ਹਜ਼ੂਰ ਸਾਹਿਬ ਦੀ ਧਰਤੀ ਤੇ ਪੰਜ ਪੈਸੇ ਔਰ ਨਾਰੀਅਲ ਰੱਖ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕ ਕੇ ਗੱਦੀ ਬਖਸ਼ਿਸ਼ ਕੀਤੀ ਹੈ। ਤੇ ਸਤਸੰਗੀਓ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ ਹਨ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਵੋ ਹੈ ਖੋਜ ਸ਼ਬਦ ਮੈਂ ਦੇ। ਬਾਣੀ ਦੇ ਪਰਥਾਈ ਇੱਕ ਸ਼ਾਇਰ ਕਹਿੰਦਾ, ਭਈ ਬਾਣੀ ਧੁਰੋਂ ਅਕਾਲ ਨੇ ਆਪ ਭੇਜੀ, ਭੁੱਲੇ ਭਟਕਿਆਂ ਨੂੰ ਰਾਹੇ ਪਾ ਦੀਏ। ਉਹ ਬਾਣੀ ਦੁੱਧ ਦੇਵੇ, ਬਾਣੀ ਪੁੱਤ ਦੇਵੇ, ਬਾਣੀ ਦੌਲਤਾਂ ਨਾਲ ਜਾਨ ਦੀਏ। ਉਸ ਵੇਲੇ ਦਾ ਵਰਣਨ ਮੇਰਾ ਢਾਡੀ ਜਥਾ ਆਪ ਜੀ ਦੀ ਖਿਦਮਤ ਦੇ ਵਿੱਚ ਬਾਣੀ ਦੇ ਪਰਥਾਏ ਇੱਕ ਕਵਿਤਾ ਹੈ, ਇੰਜ ਬਿਆਨ ਕਰਦਾ ਹੈ।
ਬਾਣੀ ਧੁਰੋਂ ਅਕਾਲ ਨੇ ਆਪ ਭੇਜੀ ਬਾਣੀ, ਧੁਰੋਂ ਅਕਾਲ ਨੇ ਆਪ ਭੇਜੀ, ਭੁੱਲੇ ਭਟਕਿਆਂ ਨੂੰ ਰਾਹੇ ਪਾਵਦੀ ਏ। ਬਾਣੀ ਧੁਰੋਂ ਅਕਾਲ ਨੇ ਆਪ ਭੇਜੀ ਬਾਣੀ, ਧੁਰੋਂ ਅਕਾਲ ਨੇ ਆਪ ਭੇਜੀ, ਭੁੱਲੇ ਭਟਕਿਆਂ ਨੂੰ ਰਾਹੇ ਪਾਵਦੀ ਏ। ਬਾਣੀ ਦੁੱਧ ਦੇਵੇ ਬਾਣੀ, ਪੁੱਤ ਦੇਵੇ ਬਾਣੀ, ਦੁੱਧ ਦੇਵੇ ਬਾਣੀ, ਪੁੱਤ ਦੇਵੇ ਬਾਣੀ, ਦੌਲਤਾਂ ਨਾਲ ਰਜਾਵਦੀ ਏ। ਬਾਣੀ ਪੁੱਤ ਦੇਵੇ ਬਾਣੀ, ਪੁੱਤ ਦੇਵੇ ਬਾਣੀ, ਦੁੱਧ ਦੇਵੇ ਬਾਣੀ, ਪੁੱਤ ਦੇਵੇ ਬਾਣੀ, ਦੌਲਤਾਂ ਨਾਲ ਰਜਾਵਦੀ ਏ।
ਬਾਣੀ ਹਿਰਦਿਆਂ ਵਿੱਚ ਪ੍ਰਕਾਸ਼ ਕਰਦੀ ਬਾਣੀ, ਹਿਰਦਿਆਂ ਵਿੱਚ ਪ੍ਰਕਾਸ਼ ਕਰਦੀ ਬਾਣੀ, ਮਨਾਂ ਦੀ ਮੈਲ ਗਵਾਵਦੀ ਏ। ਬਾਣੀ ਹਿਰਦਿਆਂ ਵਿੱਚ ਪ੍ਰਕਾਸ਼ ਕਰਦੀ ਬਾਣੀ, ਹਿਰਦਿਆਂ ਵਿੱਚ ਪ੍ਰਕਾਸ਼ ਕਰਦੀ ਬਾਣੀ, ਮਨਾਂ ਦੀ ਮੈਲ ਗਵਾਵਦੀ ਏ।
ਜਿਹੜਾ ਦਿਲਬਰਾ ਬਾਣੀ ਦਾ ਜਾਪ ਕਰਦਾ ਬਈ ਉਹਦੇ ਦੁੱਖ ਤੇ ਕਲੇਸ਼ ਮੁਕਾਮ ਦੀਏ। ਇਹ ਉਹ ਬਾਣੀ ਹੈ ਜਿਹੜੇ ਹਰ ਚੀਜ਼ ਸਾਨੂੰ ਗੁਰੂ ਮਹਾਰਾਜ ਦੀ ਕਿਰਪਾ ਦਾ ਨਾਲ ਬਖਸ਼ਿਸ਼ ਕਰਦੀ ਹੈ। ਆਓ ਸਤਸੰਗੀਓ, ਬਹੁਤ ਹੀ ਸਤਿਕਾਰਯੋਗ ਮਾਤਾ ਗੁਰਬਖਸ਼ ਕੌਰ ਜੀ, ਉਹਨਾਂ ਨੇ ਇਸ ਪਵਿੱਤਰ ਸਥਾਨ ਤੇ ਆ ਕੇ ਅਰਦਾਸ ਬੇਨਤੀ ਕੀਤੀ ਸੀ। ਸੋ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਪੋਤਰੇ ਦੀ ਦਾਤ ਬਖਸ਼ਿਸ਼ ਕੀਤੀ, ਵੱਡਮੁੱਲੀ ਦਾਤ। ਤੇ ਇਵੇਂ ਮੈਂ ਗੱਲ ਕਰਦਾ ਬਾਬਾ ਆਦਮ ਜੀ ਤੇ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਦਰਬਾਰ ਦੇ ਸਿੱਖ ਸਨ ਤੇ ਰੋਜ਼ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਉਹ ਪ੍ਰਾਪਤ ਹੁੰਦਾ ਹੈ। ਤੇ ਸਾਧ ਸੰਗਤ ਜੀ, ਗੁਆਂਢੀਆਂ ਨਾਲ ਵੀ ਤਾਹਨੇ ਮਾਹਣੇ ਮਾਰ ਕੇ ਮਾਤਾ ਜੀ ਨੂੰ ਬੜੇ ਪਾਤਸ਼ਾਹ ਪਰੇਸ਼ਾਨ ਕੀਤਾ ਹੈ।